ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Chankata Tv ਤੇ ਅੱਜ ਅਸੀਂ ਪਿੰਡ ਤਲਵਣ ਦੀਆਂ ਕੁਝ ਐਸੀਆਂ ਪੁਰਾਣੀਆਂ ਤੇ ਜਿਹੜੀਆਂ ਲਗਭਗ ਗੁਜ਼ਰ ਚੁੱਕੀਆਂ ਜਿਹੜੀਆਂ ਇੱਕ ਕੁਝ ਜਗ੍ਹਾ ਸੀਗੀਆਂ, ਅ- ਸਥਾਨ ਸੀਗੇ, ਉਸ ਜਗ੍ਹਾ ਤੁਹਾਨੂੰ ਦਿਖਾਉਣ ਜਾ ਰਹੇ ਹਾਂ। ਤੇ ਇੱਥੇ ਦੀ ਇੱਕ ਮੰਨਣਾ ਵੀ ਆ ਵੀ ਇਸ ਜਗ੍ਹਾ, ਜਿਸ ਜਗ੍ਹਾ ਦੇ ਉੱਤੇ ਮੈਂ ਖੜਾ, ਮੈਂ ਤੁਹਾਨੂੰ ਦਿਖਾਦਾ ਪਹਿਲਾਂ, ਇੱਕ ਪੁਰਾਣੀਆਂ ਇੱਟਾਂ ਦਾ ਖੂਹ ਬਣਿਆ ਹੋਇਆ ਅੱਜ ਵੀ। ਇੱਥੇ ਕਾਫੀ ਇਤਿਹਾਸਿਕ ਪੱਖ ਬਹੁਤ ਤਗੜਾ ਸੀ ਇਸ ਅ, ਖੂਹ ਦਾ, ਜਿੱਥੇ ਕਿ ਇੱਥੇ ਅ, ਕਾਫੀ ਕੁਛ ਸੀਗਾ। ਇੱਥੇ ਇੱਕ ਕਮਰਾ ਬਣਿਆ ਹੋਇਆ ਬਿਲਕੁਲ ਛੋਟਾ ਜਿਹਾ, ਜਿਹਦੇ ਵਿੱਚ ਲਗਭਗ ਤਿੰਨ ਚਾਰ ਫੁੱਟ ਦੀ ਉਚਾਈ ਸੀ ਸਿਰਫ। ਤੇ ਉਸ ਜਗ੍ਹਾ ਦੇ ਉੱਤੇ ਇਹਦੀ ਅ, ਮਾਨਤਾ ਇਹ ਆ ਵੀ ਇੱਥੇ ਅੱਜ ਵੀ ਜਿਹੜੀ ਇਸ ਜਗ੍ਹਾ ਦੀ ਰਾਖੀ ਕਰਨ ਵਾਸਤੇ ਕੁਝ ਜਿਹੜੀਆਂ ਅ, ਸੁੱਚੀਆਂ ਰੂਹਾਂ ਜਿਹਨੂੰ ਕਹਿ ਲਈਏ, ਅੱਜ ਵੀ ਇਸ ਜਗ੍ਹਾ ਦੀ ਰਾਖੀ ਕਰ ਰਹੀਆਂ ਨੇ। ਤੇ ਇਸ ਗੱਲ ਦੇ ਵਿੱਚ ਕਿੰਨੀ ਕੁ ਹਕੀਕਤ ਆ, ਕਿੰਨੀ ਕੁ ਕਹਾਣੀ ਆ, ਕਿਉਂਕਿ ਮੇਨ ਚੀਜ਼ ਤੁਹਾਨੂੰ ਇਹ 'ਚ ਦੱਸ ਦੇਣਾ ਚਾਹੁੰ- ਚਾਹੁੰਦਾ ਆ ਵੀ ਇਸ ਜਗ੍ਹਾ ਦੇ ਉੱਤੇ ਜਿਸ ਬੰਦੇ ਨੇ ਵੀ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਆ ਜਾਂ ਇਹਨੂੰ ਢਾਉਣ ਦੀ ਕੋਸ਼ਿਸ਼ ਕੀਤੀ ਆ ਜਾਂ ਇਹਨੂੰ ਖੰਡਿਤ ਕਰਨ ਦੀ ਕੋਸ਼ਿਸ਼ ਕੀਤੀ ਆ, ਉਸ ਪਰਿਵਾਰ ਦੇ ਵਿੱਚੋਂ ਲਗਭਗ ਉਸ ਬੰਦੇ ਦੀ ਜਿਹੜੀ ਹੈਗੀ ਆ ਕੁੱਲ ਅੱਗੇ ਨਹੀਂ ਵਧੀ। ਇਹ ਕਹਿਣੀ ਹੀ ਗੱਲ ਆ। ਤੇ ਬਾਕੀ ਇਹ ਜਾਣਾਂਗੇ ਵਾਕਈ ਵੀ ਇਸ ਟਾਈਮ ਜਿਹੜਾ ਸਭ ਤੋਂ ਪਹਿਲਾਂ ਇਸ ਜਗ੍ਹਾ ਦੇ ਉੱਤੇ ਕਿਸ ਬੰਦੇ ਨੇ ਕਬਜ਼ਾ ਕੀਤਾ ਸੀ ਤੇ ਉਸ ਬੰਦੇ ਦਾ ਨਾਮ ਕੀ ਸੀ। ਤੇ ਆਓ ਹੁਣ ਚੱਲਦੇ ਹਾਂ ਸਿੱਧੇ ਡਾਇਰੈਕਟ ਆਪਾਂ ਉਸ ਬਾਈ ਹੁਣਾਂ ਕੋਲ, ਜਿਸ ਬਾਈ ਹੁਣਾਂ ਨੇ ਇਸ ਜਗ੍ਹਾ ਦੀ ਪੂਰੀ ਖੋਜ ਕੀਤੀ ਆ, ਖੋਜ ਪੜਤਾਲ ਕੀਤੀ ਆ। ਤੁਹਾਨੂੰ ਪ੍ਰੋਪਰ ਜਾਣਕਾਰੀ ਦਿੰਦੇ ਆ ਵੀ ਵਾਕਈ ਇਹ ਜਗ੍ਹਾ ਦਾ ਮੇਨ ਮਹੱਤਵ, ਪਿੰਡ ਤਲਵਣ ਦੇ ਵਿੱਚ ਇਹਦਾ ਮੇਨ ਮਹੱਤਵ ਕੀ ਹੁੰਦਾ ਸੀਗਾ ਤੇ ਕੀ ਸੀ ਇੱਥੇ। ਹੁਣ ਗੱਲ ਕਰਦੇ ਆ, ਮੇਰੇ ਨਾਲ ਸਾਡੇ ਵੱਡੇ ਭਰਾ ਰੂਪ ਲਾਲ ਬਾਈ ਹੁਣੀ ਖੜੇ ਨੇ ਤੇ ਅਸੀਂ ਇਹਨੂੰ ਰੂਪੀ ਬਾਈ ਕਹਿੰਦੇ ਹੁੰਦੇ ਹਾਂ। ਵੈਸੇ ਸਾਡੇ ਪਿੰਡ ਦੇ ਅ, ਬਿਜਲੀ ਅ, ਦਾ ਕੰਮ ਵੀ ਬਾਈ ਹੁਣੀ ਬਹੁਤ ਸ਼ੁਰੂ ਤੋਂ ਕਰਦੇ ਆਏ ਨੇ। ਤੇ ਬਾਈ ਹੁਣਾਂ ਨੂੰ ਮੈਨੂੰ ਪਤਾ ਲੱਗਾ ਨਾ ਜਦੋਂ ਵੀ ਬਾਈ ਹੁਣਾਂ ਦੇ ਕੋਲ ਇੰਨੇ ਕੁ ਪੁਰਾਣੇ ਤਲਵਣ ਦੇ ਇਤਿਹਾਸ ਪਏ ਹੋਏ ਨੇ, ਤੇ ਮੈਂ ਸੋਚਿਆ ਵੀ ਅੱਜ ਕਿਉਂ ਨਾ ਇਸ ਜਗ੍ਹਾ ਦੇ ਉੱਤੋਂ ਸ਼ੁਰੂਆਤ ਕੀਤੀ ਜਾਵੇ ਤੇ ਬਾਈ ਨਾਲ ਗੱਲਬਾਤ ਕਰਦੇ ਹਾਂ। ਤੇ ਬਾਈ, ਪਹਿਲਾਂ ਤਾਂ ਸਵਾਗਤ ਹੈ ਜੀ ਤੁਹਾਡਾ ਸਾਡੇ ਸਾਡੇ ਇਸ ਇਸ ਪ੍ਰੋਗਰਾਮ ਦੇ ਵਿੱਚ ਜੀ।
ਮੈਂ ਸਭ ਤੋਂ ਪਹਿਲਾਂ ਗੁਰਪ੍ਰੀਤ ਜੀ ਰੰਧਾਵਾ ਸਾਹਿਬ, ਤੁਹਾਡਾ ਪੰਜਾਬ ਦਾ ਵਿਰਸਾ ਔਰ ਪੁਰਾਤਨ ਵਿਰਸੇ ਨੂੰ ਦਿਖਾਉਣ ਲਈ Chankata Tv ਦਾ ਬਹੁਤ ਬਹੁਤ ਧੰਨਵਾਦ ਕਰਦਾ, ਜੋ ਕਿ ਤੁਸੀਂ ਵੱਖ-ਵੱਖ ਥਾਵਾਂ 'ਤੇ ਜਾ ਕੇ, ਵੱਖ-ਵੱਖ ਪਿੰਡਾਂ 'ਤੇ ਜਾ ਕੇ
thank you ਬਾਈ ਜੀ।
ਉਹਨਾਂ ਪੁਰਾਤਨ ਚੀਜ਼ਾਂ ਦੀ ਖੋਜ ਕਰਕੇ ਦੁਨੀਆ ਨੂੰ ਸਮਰਪਿਤ ਕਰਦੇ ਹਾਂ, ਤਾਂ ਕਿ ਸਾਡਾ ਵਿਰਸਾ ਆਉਣ ਵਾਲੀ ਜਨਰੇਸ਼ਨ ਤੋਂ ਕਿਤੇ ਉਹਨਾਂ ਨੂੰ ਭੁੱਲ ਨਾ ਜਾਵੇ, ਉਹਨਾਂ ਨੂੰ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ।
ਜੀ, Thank you ਭਾਜੀ।
ਤੇ ਅੱਜ ਆਪਾਂ ਜਿਸ ਜਗ੍ਹਾ ਤੇ ਆਏ ਹਾਂ, ਇਹ ਜਗ੍ਹਾ ਤਕਰੀਬਨ ਤਲਵਣ ਤੋਂ ਜਰਨੈਲੀ ਸੜਕ ਜੋ ਘਾਘਟ ਘਾਰੇ ਨੂੰ ਜਾਂਦੀ ਆ, ਉਸ ਦੇ ਉੱਪਰ ਇਹ ਜਗ੍ਹਾ ਸਥਿਤ ਹੈ।
ਜੀ ਜੀ
ਔਰ ਇੱਕ ਦੰਦ ਕਥਾ ਅਨੁਸਾਰ ਇਹ ਜੋ ਜਗ੍ਹਾ ਹੈ, ਇਸ 'ਤੇ ਇੱਕ ਹਲਟੀ ਹੁੰਦੀ ਸੀ
ਹੂੰ
ਔਰ ਕਿਸੇ ਟਾਈਮ ਜਿਸ ਵੇਲੇ ਇੱਥੇ ਮੁਗਲਾਂ ਦਾ ਰਾਜ ਸੀ, ਮੁਗਲ ਰਾਜ ਕਰਦੇ ਸਨ, ਉਸ ਵੇਲੇ ਪਿੰਡ ਤਲਵਣ ਦੇ ਵਿੱਚ tajie ਕੱਢੇ ਜਾਂਦੇ ਸਨ।
ਹੂੰ ਓਕੇ
ਅਸੀਂ ਸੁਣਿਆ ਕਿ ਜਿਸ ਵੇਲੇ tajie ਆਉਂਦੇ ਹੁੰਦੇ ਸਨ ਤੇ ਰਾਹ ਦੇ ਵਿੱਚ ਜੇ ਕੋਈ ਦਰਖਤ ਆਉਂਦਾ ਸੀ ਤੇ tajie ਨੂੰ ਝੁਕਾਇਆ ਨਹੀਂ ਸੀ ਜਾਂਦਾ ਤੇ ਉਸ ਦਰਖਤ ਦਾ ਟਹਿਣਾ ਕੱਟ ਕੇ ਉਸ ਨੂੰ ਅੱਗੇ ਲਿਜਾਇਆ ਜਾਂਦਾ ਸੀ।
ਹੂੰ ਭਾਜੀ, ਇੱਕ ਮੈਂ ਇੱਥੇ ਰੋਕਣ ਲੱਗਾ ਤੁਹਾਨੂੰ, ਮੈਨੂੰ ਪਹਿਲਾਂ ਕਲੀਅਰ ਕਰ ਦਿਓ ਵੀ ਅਸਲ 'ਚ tajie ਹੁੰਦੇ ਕੀ ਸੀਗੇ ਤੇ ਕੀ ਮਹੱਤਵ ਕੀ ਹੈ ਇਹਨਾਂ ਦਾ?
ਅਸੀਂ ਤਕਰੀਬਨ ਇਤਿਹਾਸ ਦੇ ਵਿੱਚ ਵੀ ਪੜ੍ਹਿਆ, ਅੱਜ ਵੀ ਯੂਪੀ ਦੇ ਵਿੱਚ ਬਹੁਤ ਸਾਰੇ ਜਗ੍ਹਾ 'ਤੇ tajie ਪਿੱਟੇ ਜਾਂਦੇ ਹਨ।
ਜੀ
tajie ਜੋ ਹਨ, ਸ਼ੇਰੇ ਖੁਦਾ ਅਲੀ ਸ਼ਾਹ ਦੇ ਜੋ ਫਰਜ਼ੰਦ ਹਨ ਹਸਨ ਤੇ ਹੁਸੈਨ, ਜੋ ਕਿ ਕਰਬਲਾ ਦੀ ਜੰਗ ਦੇ ਵਿੱਚ ਸ਼ਹਾਦਤ ਪ੍ਰਾਪਤ ਕਰ ਗਏ ਸਨ, ਉਹਨਾਂ ਦੀ ਯਾਦ ਨੂੰ ਉਹਨਾਂ ਨੂੰ ਯਾਦ ਕਰਦੇ ਹੋਏ ਜੋ ਸਾਡਾ ਮੁਸਲਮਾਨ ਭਾਈਚਾਰਾ ਹੈ ਉਹਨਾਂ ਨੂੰ ਯਾਦ ਕਰਦਾ, ਉਸ ਦਿਨ tajie ਪਿੱਟਦਾ ਹੈ, ਉਸ ਨੂੰ ਉਹਨਾਂ ਦੀ ਯਾਦ ਨੂੰ ਮਨਾਉਂਦਾ ਹੈ।
ਹੂੰ ਅੱਛਾ ਹੂੰ
ਉਹਨਾਂ ਦੀ ਯਾਦ ਦੇ ਅੰਦਰ ਆਪਣੇ ਸਰੀਰ ਨੂੰ ਪਿੱਟਦੇ ਹਨ ਤੇ ਆਪਣੇ ਇਸ ਤਰ੍ਹਾਂ ਪਿੱਟਦੇ ਹਨ ਕਿ ਉਹ ਕਈ ਵਾਰੀ ਆਪਣੇ ਹੱਥੜਾ ਮਾਰਦੇ ਮਾਰਦੇ ਉਹਨਾਂ ਦੇ ਸਰੀਰ ਚੋਂ ਜੇ ਖੂਨ ਵੀ ਵਗਣ ਲੱਗ ਜਾਵੇ, ਪਰ ਉਹ ਸੀ ਨਹੀਂ ਕਰਦੇ।
ਅੱਛਾ,
ਉਹ ਆਪਣੇ ਮੁਰਸ਼ਿਦ ਨੂੰ ਯਾਦ ਕਰਦੇ, ਉਹਨਾਂ ਨੂੰ ਯਾਦ ਕਰਦੇ, ਉਹਨਾਂ ਦੀ ਯਾਦ ਵਿੱਚ tajie ਮਨਾਉਂਦੇ ਹਨ।
ਕਿਆ ਬਾਤ ਹੈ। ਤੇ ਬਾਈ, ਜਿਹੜਾ ਉਹ ਤਾਜੀਆ ਲੈ ਕੇ ਆਉਂਦੇ ਸੀਗੇ ਰਸਤੇ 'ਚ, ਤੁਸੀਂ ਦੱਸਿਆ ਵੀ ਹੁਣ ਉਹ ਦਰਖਤ ਵਗੈਰਾ ਕੱਟ ਦਿੰਦੇ ਸੀਗੇ, ਉਹਦੇ ਬਾਰੇ ਸਾਨੂੰ ਦੱਸੋ ਵੀ ਤਲਵਣ ਦੇ ਕਿਹੜੇ ਕਿਹੜੇ ਇਲਾਕੇ ਦੇ ਵਿੱਚੋਂ, ਕਿਹੜੇ ਕਿਹੜੇ ਏਰੀਏ ਦੇ ਵਿੱਚੋਂ ਉਹ ਲੈ ਕੇ ਜਾਂਦੇ ਸੀ?
ਅਸਲ ਵਿੱਚ ਗੁਰਪ੍ਰੀਤ ਜੀ, ਤਲਵਣ ਦੇ ਵਿੱਚ ਚੌਦਾਂ ਮਸਜਿਦਾਂ ਹਨ,
ਅੱਛਾ ਜੀ।
ਜਿਨ੍ਹਾਂ ਨੂੰ ਅਸੀਂ ਮਸੀਤਾਂ ਵੀ ਕਹਿ ਦਿੰਦੇ ਹਾਂ। ਉਹਨਾਂ ਦੇ ਵਿੱਚੋਂ ਵੱਖ-ਵੱਖ ਮਸੀਤਾਂ ਦੇ ਵਿੱਚੋਂ, ਮਸਜਿਦਾਂ ਦੇ ਵਿੱਚੋਂ tajie ਆਉਂਦੇ ਹੁੰਦੇ ਹਨ।
ਹੂੰ
ਜਿਸ ਤਰ੍ਹਾਂ ਕਾਜ਼ੀਆਂ ਦੀ ਮਸਜਿਦ ਹੁੰਦੀ ਸੀ, ਰਾਈਆਂ ਦੀ ਮਸਜਿਦ ਹੁੰਦੀ ਸੀ, ਜੋ ਕਿ ਬਹੁਤ ਖੰਡਿਤ ਹੋ ਚੁੱਕੇ ਆ।
ਹੂੰ ਹੂੰ
ਇਹ ਜਦੋਂ ਆਪਾਂ ਅਗਲਾ ਐਪੀਸੋਡ ਕਰਾਂਗੇ, ਉਹਨਾਂ ਦੇ ਵਿੱਚ ਜੋ ਬਾਰਾਂ ਦੀ ਬਾਰਾਂ ਜਿੱਥੇ ਮਸਜਿਦਾਂ ਸਨ, ਉਹਨਾਂ ਨੂੰ ਵੀ ਦਿਖਾਉਣ ਦੀ ਕੋਸ਼ਿਸ਼ ਕਰਾਂਗੇ।
ਬਿਲਕੁਲ ਬਿਲਕੁਲ।
ਇਹ tajie ਉਹਨਾਂ ਮਸਜਿਦਾਂ ਦੇ ਵਿੱਚੋਂ ਆਉਂਦੇ ਸਨ, ਜੋ ਸਾਡੇ ਮੁਸਲਮਾਨ ਵੀਰ ਸੀ, ਜੋ ਉਨ ਆਪਣੇ ਪੈਗੰਬਰ ਨੂੰ ਮੰਨਦੇ ਸਨ, ਉਹਨਾਂ ਮਸਜਿਦਾਂ ਵਿੱਚ ਇਕੱਤਰ ਹੋ ਕੇ ਉੱਥੋਂ ਤਾਜੀਆ ਲੈ ਕੇ ਇਸ ਜਗ੍ਹਾ ਤੇ ਆਉਂਦੇ ਸਨ ਜਿੱਥੇ ਅੱਜ ਆਪਾਂ ਇਕੱਤਰ ਹੋਏ ਹਾਂ।
ਓਕੇ। ਅੱਛਾ, ਇੱਕ ਮੈਨੂੰ ਜਦੋਂ ਆਪਾਂ ਇਸ ਗੱਲ ਇਹਦੀ ਸ਼ੁਰੂਆਤ ਕੀਤੀ ਸੀ ਨਾ, ਆਪਾਂ ਇਹਦੀ ਖੋਜ ਕਰਨੀ ਸ਼ੁਰੂ ਕੀਤੀ, ਤੇ ਮੈਂ ਪਾਕਿਸਤਾਨ ਦੇ ਵਿੱਚ ਕੁਛ ਸੀਗੇ ਸੱਜਣ ਮਿੱਤਰ, ਉਹਨਾਂ ਨਾਲ ਮੈਂ ਗੱਲ ਸ਼ੇਅਰ ਕੀਤੀ ਸੀ ਵੈਸੇ ਹੀ ਵੀ ਇੱਕ ਐਸੀ ਜਗ੍ਹਾ ਸੀ, ਉੱਥੇ ਉਹਨਾਂ ਨੇ ਗੱਲ ਕੀਤੀ ਵੀ ਜਿੱਥੇ tajie ਕੱਢਦੇ ਹੁੰਦੇ ਸੀਗੇ, ਉੱਥੇ ਕੁਛ ਕੁ ਪਵਿੱਤਰ ਰੂਹਾਂ ਜਿਹੜੀਆਂ ਉਸ ਜਗ੍ਹਾ ਦੀ ਰਖਵਾਲੀ ਕਰਦੀਆਂ ਸੀ। ਤੇ ਤੁਸੀਂ ਦੱਸੋ ਵੀ ਵਾਕਈ ਇਸ ਗੱਲ ਦੇ ਨਾਲ ਸਹਿਮਤ ਹੋ ਵੀ? ਕਿਉਂਕਿ ਉੱਧਰੋਂ ਸਾਨੂੰ ਇਹ ਵੀ ਗੱਲ ਸੁਣਨ ਨੂੰ ਮਿਲੀ ਸੀ ਵੀ ਉਸ ਜਗ੍ਹਾ ਦੇ ਉੱਤੇ ਜਿਹੜਾ ਵੀ ਕੋਈ ਬੰਦਾ ਕਾਬਜ਼ ਹੋਣ ਨੂੰ ਕੋਸ਼ਿਸ਼ ਕਰਦਾ ਸੀ ਜਾਂ ਇਹਨੂੰ ਖਤਮ ਕਰਨ ਦੀ ਕੋਸ਼ਿਸ਼ ਕਰਦਾ ਸੀਗਾ, ਤੇ ਉਹਦੀ ਕੁੱਲ ਦਾ ਲਗਭਗ ਕੋਈ ਵੀ ਕਹਿੰਦੇ ਦੀਵਾ ਨਹੀਂ ਉਹਦਾ ਬਲਦਾ। ਸੱਚੀ ਗੱਲ ਹੈ ਇਹ ਚੀਜ਼?
ਗੁਰਪ੍ਰੀਤ ਰੰਧਾਵਾ ਜੀ, ਜੇ ਸਹੀ ਜਾਣਿਆ ਜਾਵੇ, ਸੱਚ ਨੂੰ ਪਰੋਖਿਆ ਜਾਵੇ, ਇਹਦੀ ਬਹੁਤ ਡੂੰਘਾਈ ਤੱਕ ਖੋਜ ਕੀਤੀ ਜਾਵੇ, ਅਸਲ 'ਚ ਜਿਸ ਜਗ੍ਹਾ ਤੇ ਸ਼ਮਸ਼ਾਨ ਘਾਟ ਹੁੰਦੇ ਹਨ, ਜਿੱਥੇ ਕਬਰਾਂ ਬਣਾਈਆਂ ਜਾਂਦੀਆਂ ਹਨ, ਉੱਥੇ ਕੁਝ ਇਹੋ ਜਿਹੀਆਂ ਰੂਹਾਂ ਹੁੰਦੀਆਂ ਹਨ ਜੋ ਕਿ ਉਸ ਪਾਕ ਪਵਿੱਤਰ ਅੱਲਾ ਨੂੰ ਮੰਨਦੀਆਂ ਹਨ, ਖੁਦਾ ਨੂੰ ਮੰਨਦੀਆਂ ਹਨ। ਉਹ ਖੁਦੂਹਾਂ, ਉਹ ਜੋ ਰੂਹਾਂ ਹਨ, ਉਹ ਸਦਾ ਲਈ ਅਮਰ ਹੁੰਦੀਆਂ ਹਨ, ਕਿਉਂਕਿ ਇਹ ਜੋ ਬੁੱਤ ਹੈ, ਇਹ ਜੋ ਸਰੀਰ ਹੈ, ਇਹ ਪੰਜ ਮਿੱਟੀ ਦਾ ਪੁਤਲਾ ਹੈ, ਇਹ ਖਾਕ ਹੋ ਜਾਂਦਾ ਹੈ। ਇਸ ਉਪਰੰਤ ਉਹ ਜੋ ਰੂਹਾਂ ਹਨ, ਉਹ ਅਮਰ ਰਹਿੰਦੀਆਂ ਹਨ। ਉਹ ਰੂਹਾਂ ਉਸ ਜਗ੍ਹਾ ਪਰ ਵਾਸ ਕਰਦੀਆਂ ਹਨ ਉਸ ਜਗ੍ਹਾ ਤੇ ਵਾਸ ਕਰਦੀਆਂ ਹਨ, ਕਿਉਂਕਿ ਉਹਨਾਂ ਦਾ ਜਿਸ ਜਗ੍ਹਾ ਤੇ ਪੈਗੰਬਰ ਨੂੰ ਉਹਨੇ ਯਾਦ ਕੀਤਾ ਹੋਵੇ, ਜਿੱਥੇ ਉਹਨਾਂ ਦੇ ਯਾਦ ਦੇ ਵਿੱਚ ਨਮਾਜ਼ ਅਦਾ ਕੀਤੀ ਹੋਵੇ, ਉਸ ਜਗ੍ਹਾ ਤੋਂ ਉਹ ਕਦੇ ਵੀ ਨਹੀਂ ਜਾਂਦੀਆਂ।
ਤੇ ਰਖਵਾਲੀ ਵੀ ਕਰਦੀਆਂ ਹਨ,
ਰੂਹਾਂ ਸਦਾ ਅਮਰ ਹਨ ਤੇ ਅਮਰ ਰਹਿਣਗੀਆਂ। ਇਸੇ ਕਰਕੇ ਅਸੀਂ ਅੱਜ ਵੀ ਉਹਨਾਂ ਰੂਹਾਂ ਨੂੰ ਯਾਦ ਕਰਦੇ ਹਾਂ, ਜਿੱਦਾਂ ਕਿ ਸਿੱਖ ਇਤਿਹਾਸ ਦੇ ਵਿੱਚ ਅਸੀਂ ਆਪਣੇ ਪੈਗੰਬਰਾਂ ਨੂੰ ਯਾਦ ਕਰਦੇ ਹਾਂ, ਗੁਰੂਆਂ ਅਵਤਾਰਾਂ ਨੂੰ ਯਾਦ ਕਰਦੇ ਹਾਂ, ਹਿੰਦੂਆਂ ਦੇ ਵਿੱਚ ਆਪਣੇ ਰਾਮ ਨੂੰ ਯਾਦ ਕਰਦੇ ਹਾਂ, ਕ੍ਰਿਸ਼ਨ ਨੂੰ ਯਾਦ ਕਰਦੇ ਹਾਂ। ਇਸੇ ਤਰ੍ਹਾਂ ਮੁਸਲਮਾਨਾਂ ਦੇ ਵਿੱਚ ਆਪਣੇ ਪੈਗੰਬਰ ਸ਼ੇਰ ਖੁਦਾ ਅਲੀ ਸ਼ਾਹ ਨੂੰ, ਖਾਸ ਕਰਕੇ ਮੁਹੰਮਦ ਸਾਹਿਬ ਨੂੰ ਯਾਦ ਕੀਤਾ ਜਾਂਦਾ ਹੈ, ਜੋ ਕਿ ਕਲਯੁੱਗ ਦੇ ਆਖਰੀ ਪੈਗੰਬਰ ਹੋਏ ਹਨ।
ਭਾਈ ਅੱਛਾ, ਇੱਥੇ ਤੁਸੀਂ ਇੱਕ ਗੱਲ ਮੈਂ ਆਪਾਂ ਸ਼ੇਅਰ ਕੀਤੀ ਸੀ ਆਫ ਕੈਮਰਾ ਦੇ ਵਿੱਚ ਵੀ ਕੋਈ ਸੁਬੇਗ ਸਿੰਘ ਦੇ ਨਾਮ ਦਾ ਕੋਈ ਸੀਗਾ ਜਿਹਨੇ ਇਸ ਜਗ੍ਹਾ ਦੇ ਉੱਤੇ ਕਾਬਜ਼ ਹੋਇਆ ਤੇ ਉਸ ਤੋਂ ਬਾਅਦ ਉਹਦੀ ਮੌਤ ਹੋ ਗਈ ਸੀ। ਉਹਦੇ ਪਰਿਵਾਰ ਚੋਂ ਮੈਨੂੰ ਲੱਗਦਾ ਤੁਸੀਂ ਦੱਸਿਆ ਉਹ ਉਸ ਬੰਦੇ ਦੀ ਕੋਈ ਨਹੀਂ ਰਹੀ ਕੋਈ।
ਇਹ ਗੁਰਪ੍ਰੀਤ ਜੀ, ਇੱਕ ਜ਼ਰੂਰ ਦੱਸ ਦੇਣਾ ਚਾਹੁੰਦਾ ਕਿ ਇਹ ਜੋ ਪਿੰਡ ਤਲਵਣ ਹੈ, ਇਹ ਕਿਸੇ ਟਾਈਮ ਹਿੰਦੂਆਂ ਦੀ ਰਿਆਸਤ ਹੋਇਆ ਕਰਦਾ ਸੀ, ਕਿਸੇ ਟਾਈਮ ਮੁਸਲਮਾਨਾਂ ਦੀ ਰਿਆਸਤ ਹੋਇਆ ਕਰਦਾ ਸੀ, ਕਿਸੇ ਟਾਈਮ ਸਿੱਖਾਂ ਦੀ ਰਿਆਸਤ ਹੋਇਆ ਕਰਦਾ ਸੀ, ਕਿਸੇ ਟਾਈਮ ਇੱਥੇ ਮਹਾਰਾਜਾ ਰਣਜੀਤ ਸਿੰਘ ਦੀ ਰਿਆਸਤ ਸੀ। ਇਸੇ ਤਰ੍ਹਾਂ ਜਿਸ ਵੇਲੇ ਇੱਥੇ ਅਬਦੁੱਲਾ ਸ਼ਾਹ ਦੀ, ਜੋ ਕਿ ਇਸ ਵੇਲੇ ਪਾਕਿਸਤਾਨ ਵਿੱਚ ਹਨ, ਹਬੀਬੁੱਲਾ ਜੀ, ਉਹਨਾਂ ਦੀ ਇੱਥੇ ਰਿਆਸਤ ਸੀ।
ਹਬੀਬੁੱਲਾ,
ਉਸ ਵੇਲੇ ਤੋਂ ਅੱਵਲ ਤਾਂ ਜਿਸ ਵੇਲੇ ਤਲਵਣ ਬਣਿਆ ਹੀ ਹੈ, ਉਸ ਤੋਂ ਪਹਿਲਾਂ ਹੀ ਸਾਡਾ ਸਾਰਾ ਭਾਈਚਾਰਾ ਇੱਕ ਸੀ, ਨਾ ਕੋਈ ਹਿੰਦੂ ਸੀ, ਨਾ ਕੋਈ ਮੁਸਲਮਾਨ ਸੀ, ਸਿਰਫ ਅਸੀਂ ਆਪਸੀ ਵੰਡੇ ਪਾਏ ਹੋਏ ਸਨ। ਬਹੁਤ ਸਾਰੀਆਂ ਇਮਾਰਤਾਂ ਜੋ ਹਨ, ਉਹ ਖਾਸ ਕਰਕੇ ਸਾਡੇ ਮੁਸਲਮਾਨ ਵੀਰ ਬਣਾਉਂਦੇ ਹੁੰਦੇ ਸਨ, ਕਿ ਕਿਉਂਕਿ ਸਭ ਤੋਂ ਕਾਰਾਗਰੀ ਦੇ ਵਿੱਚ ਜੇ ਕੋਈ ਕਾਰੀਗਰ ਮਿਸਤਰੀ ਹੈ ਤਾਂ ਉਹ ਮੁਸਲਮਾਨ ਵੀਰ ਹਨ। ਇਸ ਕਰਕੇ ਮੁਸਲਮਾਨਾਂ ਨੇ ਬਹੁਤ ਸਾਰੀਆਂ ਕਾਰਗਾਹਾਂ ਬਣਾਈਆਂ, ਬਹੁਤ ਸਾਰੀਆਂ ਜਗ੍ਹਾ ਬਣਾਈਆਂ ਹੋਈਆਂ ਹਨ ਤਲਵਣ ਦੇ ਵਿੱਚ, ਔਰ ਇਹ ਜਿਹੜੀ ਜਗ੍ਹਾ ਆ, ਇਹ ਵੀ ਉਹਨਾਂ ਨੇ ਬਣਾਈ ਹੋਈ ਹੈ। ਔਰ ਇੱਥੇ ਤਕਰੀਬਨ ਬਹੁਤ ਸਾਰੇ ਪੈਗੰਬਰਾਂ ਨੇ ਫੱਕਰਾਂ ਨੇ ਆ ਕੇ ਇਬਾਦਤ ਕੀਤੀ ਹੈ, ਕਿਉਂਕਿ ਜਿਸ ਜਗ੍ਹਾ ਤੇ tajie ਆਉਂਦੇ ਹਨ, ਪਿੱਟੇ ਜਾਂਦੇ ਹਨ, ਉਸ ਜਗ੍ਹਾ ਤੇ ਬਹੁਤ ਸਾਰੇ ਪੀਰ ਪੈਗੰਬਰ ਔਲੀਏ ਵੀ ਆ ਕੇ ਵਾਸ ਕਰਦੇ ਹਨ। ਸੋ ਇਸੇ ਤਰ੍ਹਾਂ ਸਿੱਖ ਇਤਿਹਾਸ ਦੇ ਵਿੱਚ ਸੁਵੇਗ ਸਿੰਘ ਦਾ ਭਰਾ, ਜੋ ਕਿ ਉਹਦਾ ਮੈਂ ਨਾਂ ਭੁੱਲ ਗਿਆ, ਜੇ ਯਾਦ ਆ ਗਿਆ ਤਾਂ ਜ਼ਰੂਰ ਚੱਲਦੇ ਚੱਲਦੇ ਵੀਡੀਓ 'ਚ ਦੱਸਾਂਗਾ।
ਹੂੰ ਜੀ।
ਉਸ ਦੀ ਮੌਤ ਜੋ ਹੈ ਉੱਤਰਾਖੰਡ ਦੇ ਵਿੱਚ ਜਾ ਕੇ, ਯੂਪੀ ਸੌਰੀ ਯੂਪੀ ਦੇ ਵਿੱਚ, ਉੱਤਰ ਪ੍ਰਦੇਸ਼ ਦੇ ਵਿੱਚ ਹੋਈ ਸੀ। ਉਸ ਦਾ ਕੋਈ ਵੀ ਵੰਸ਼ ਨਹੀਂ, ਕਿਉਂਕਿ ਉਹ ਇਸ ਹਲਟੀ ਤੋਂ, ਇਸ ਖੂਹੀ ਤੋਂ ਆਪਣੀ ਜੋ ਲਾਗੇ ਥੋੜ੍ਹੀ ਬਹੁਤੀ ਪੈਲੀ ਸੀ ਉਸ ਨੂੰ ਸਿੰਜਦਾ ਸੀ, ਉਸ ਦਾ ਅੱਗੇ ਵੰਸ਼ ਨਹੀਂ ਚੱਲਿਆ।
ਹੂੰ ਤੇ ਇਹ ਜਿਹੜੀ ਜ਼ਮੀਨ ਹੁੰਦੀ ਸੀ, ਇਹ ਉਸ ਟਾਈਮ ਉਹ ਸੁਬੇਗ ਸਿੰਘ ਉਹਨਾਂ ਕੋਲ ਹੁੰਦੀ ਸੀਗੀ?
ਮੁਸਲਮਾਨਾਂ ਇਹ ਪਹਿਲਾਂ ਸਭ ਤੋਂ ਇਸ ਜ਼ਮੀਨ ਤੇ ਜੋ ਸੀ, ਇਹ ਇੱਕ ਕਬਰਾਂ ਦਾ ਥਾਂ ਹੈ, ਕਿਉਂਕਿ ਤਲਵਣ ਦੇ ਵਿੱਚ ਜਿੱਥੇ ਚੌਦਾਂ ਮਸੀਤਾਂ ਹਨ, ਉੱਥੇ ਦੋ ਸੌ ਚਾਲੀ ਚਾਲੀ ਇਕਤਾਲੀ ਦੇ ਕਰੀਬ ਕੋਈ ਇਹੋ ਜਿਹੀਆਂ ਜਗ੍ਹਾ ਹਨ ਜਿਸ ਵਿੱਚ ਡੇਰੇ ਵੀ ਹਨ, ਮੁਸਲਮਾਨੀ ਕਬਰਾਂ ਵੀ ਹਨ ਔਰ ਮਸਜਿਦਾਂ ਵੀ ਹਨ। ਇਹੋ ਜਿਹੀਆਂ ਦੋ ਸੌ ਚਾਲੀ ਤਲਵਣ ਦੇ ਵਿੱਚ ਤਕਰੀਬਨ ਤਕਰੀਬਨ ਗਿਣਨ ਦੇ ਵਿੱਚ ਮਿਲਦੀਆਂ ਹਨ।
ਜੀ।
ਸੋ ਉਹਨਾਂ ਦੇ ਵਿੱਚ ਇਹ ਤਾਜੀਆ ਵਾਲੀ ਵੀ ਜਗ੍ਹਾ ਇੱਕ ਹੈ, ਜਿਸ ਜਗ੍ਹਾ ਤੇ ਅੱਜ ਆਪਾਂ ਖੜ੍ਹੇ ਹਾਂ।
ਮਤਲਬ ਇਸ ਚੀਜ਼ ਦਾ ਪ੍ਰਮਾਣਿਤ ਕਰ ਸਕਦੇ ਹਾਂ ਵੀ ਵਾਕਈ ਵੀ ਇਸ ਜਗ੍ਹਾ ਨੂੰ ਜਿਹੜਾ ਵੀ ਬੰਦੇ ਨੇ ਖੰਡਿਤ ਕਰਨ ਦੀ ਕੋਸ਼ਿਸ਼ ਕੀਤੀ ਆ ਤੇ ਉਸ ਬੰਦੇ ਦਾ ਮਤਲਬ ਵੰਸ਼ ਨਹੀਂ ਰਿਹਾ। ਪਰ ਮੇਨ ਚੀਜ਼ ਇਹ ਇੱਕ ਕਹਾਣੀ ਕਹਾਣੀਆਂ ਨੇ ਆਪਸ ਵਿੱਚ ਇਸ ਦੇ ਉੱਤੇ। ਹੁਣ ਅਸੀਂ ਦੋ ਹਜ਼ਾਰ ਪੱਚੀ ਸੰਨ ਦੇ ਵਿੱਚ ਚੱਲ ਰਹੇ ਹਾਂ ਤੇ ਇਹ ਲਗਭਗ ਮੈਨੂੰ ਲੱਗਦਾ ਦੋ ਸੌ ਸਾਲ, ਸੌ ਡੇਢ ਸੌ ਸਾਲ ਪੁਰਾਣੀ ਜਗ੍ਹਾ ਹੋਣੀ ਬਾਈ ਜੀ।
ਇਹ ਤਕਰੀਬਨ ਜਿਹੜੀ ਹੈ ਅਸੀਂ ਆਪਣੇ ਬਜ਼ੁਰਗਾਂ ਤੋਂ ਔਰ ਦੰਦ ਕਥਾ 'ਚ ਵੀ ਸੁਣਿਆ ਹੈ, ਕਹਿੰਦੇ ਹਨ ਕਿ ਇਹ ਜਿਸ ਵੇਲੇ ਬਾਬਰ ਦਾ ਰਾਜ ਹੁੰਦਾ ਸੀ, ਬਾਬਰ ਦੇ ਰਾਜ ਵੇਲੇ ਦੀ ਇਹ ਜਗ੍ਹਾ ਬਣੀ ਹੋਈ ਹੈ।
ਅੱਛਾ ਜੀ। ਅੱਛਾ, ਬਾਬਰ ਦੇ ਟਾਈਮ ਦੀ ਆ ਇਹ।
ਇਹ ਬਾਬਰ ਦੇ ਟਾਈਮ ਦੀ ਇਹ ਜਗ੍ਹਾ ਬਣੀ ਹੋਈ ਹੈ, ਕਿਉਂਕਿ ਉਸ ਵੇਲੇ ਵੀ ਹਿੰਦੂ ਜਿਹੜੇ ਸੀ ਉਹ ਆਪਣੇ ਮੰਦਰਾਂ ਵਿੱਚ ਆਪਣਾ ਕਾਰਜ ਕਰਿਆ ਕਰਦੇ ਸਨ ਤੇ ਮੁਸਲਮਾਨ ਜਿਹੜੇ ਸੀ ਆਪਣੇ tajie ਜੋ ਕਬਰਾਂ ਦੇ ਵਿੱਚ ਆ ਕੇ ਪਿੱਟਦੇ ਸਨ। ਇਸ ਦੇ ਸਾਡੇ ਲਹਿੰਦੇ ਪਾਸੇ ਮੈਂ ਕੈਮਰਾਮੈਨ ਵੀਰ ਨੂੰ ਕਹੂੰਗਾ ਕਿ ਜੋ ਅੱਜ ਸਿੱਖਾਂ ਦੀਆਂ ਕਬਰਾਂ ਹਨ ਉਹਨਾਂ ਨੂੰ ਦਿਖਾਓ ਕਿ ਇਸ ਜਗ੍ਹਾ ਪਰ ਅੱਜ ਵੀ ਕਬਰਾਂ ਹਨ।
ਹੂੰ
ਇਹੀ ਜਗ੍ਹਾ ਜੋ ਕਿਸੇ ਟਾਈਮ ਮੁਸਲਮਾਨ ਵੀਰਾਂ ਦੀਆਂ ਇੱਥੇ ਕਬਰਾਂ ਹੋਈਆਂ ਹੁੰਦੀਆਂ ਸਨ, ਉਹਨਾਂ ਕਬਰਾਂ ਨੂੰ ਅੱਜ ਖੰਡਿਤ ਕਰਕੇ ਉਹਨਾਂ ਦੇ ਵਿੱਚ ਵਾਹੀਯੋਗ ਜ਼ਮੀਨ ਬਣਾਈ ਗਈ ਹੈ।
ਹੂੰ ਹੂੰ
ਔਰ ਇੱਧਰਲੇ ਪਾਸੇ ਸੱਜੇ ਪਾਸੇ ਜੋ ਉਹ ਹਲਟੀ ਹੈ, ਜਿਸ ਜੋ ਹਲਟੀ ਹੈ, ਜੋ ਖੂਹੀ ਹੈ, ਉਸ ਦਾ ਅੱਜ ਵੀ ਤਕਰੀਬਨ ਨਿਸ਼ਾਨ ਇੱਥੇ ਹੈ ਔਰ ਉਸ ਜਗ੍ਹਾ ਦਾ ਵੀ ਨਿਸ਼ਾਨ ਹੈ ਜੋ ਕਿ ਉਸ ਜਗ੍ਹਾ ਪਰ ਹੈ।
ਹੂੰ ਉਹ ਹਲਟੀ ਦੇ ਨਿਸ਼ਾਨ ਅਜੇ ਵੀ ਹੈਗੇ ਨਾ? ਹੂੰ
ਸੋ ਇਹ ਜੋ ਜ਼ਮੀਨ ਹੈ, ਇਸ ਦੇ ਨਾਲ ਹੀ ਇਸ ਦੇ ਚੜ੍ਹਦੇ ਪਾਸੇ ਨੂੰ ਇੱਕ ਛੱਪੜ ਹੋਇਆ ਕਰਦਾ ਸੀ ਔਰ ਇਸ ਹਲਟੀ ਦਾ ਪਾਣੀ ਜਿਸ ਵੇਲੇ tajie ਆਉਂਦੇ ਸਨ, ਹਲਟੀ ਚੱਲਦੀ ਸੀ, ਉਸ ਦਾ ਪਾਣੀ ਜੋ ਸੀ ਉਹ ਛੱਪੜ ਵਿੱਚ ਪੈਂਦਾ ਸੀ।
ਹੂੰ ਹੂੰ ਅੱਛਾ।
ਤੇ ਇਹ ਛੱਪੜ ਮੈਨੂੰ ਲੱਗਦਾ ਇੱਥੇ ਕੀ ਕਿਤੇ ਸੀਗਾ, ਇਸ ਜਗ੍ਹਾ ਦੇ ਉੱਤੇ ਸੀਗਾ ਵੀ ਜਿਹੜਾ ਹੁਣ ਲਗਭਗ ਖੇਤਾਂ 'ਚ ਰਲ ਚੁੱਕਿਆ ਆ। ਪਰ ਮੇਨ ਚੀਜ਼ ਗੱਲ ਹੈ ਵੀ ਇਹ ਜਿਹੜੀ ਜਗ੍ਹਾ ਆ ਅਸਲ ਦੇ ਵਿੱਚ ਜੇ ਉਹ ਛੱਪੜ ਰਲ ਗਿਆ ਤੇ ਇਹ ਜਗ੍ਹਾ ਕਿਉਂ ਨਹੀਂ ਰਲੀ? ਵਾਕਈ ਇਸ ਚੀਜ਼ ਦਾ ਕੋਈ ਨਾ ਕੋਈ ਤਾਂ ਪ੍ਰਮਾਣਿਤ ਜਿਹੜੀ ਗੱਲ ਰੂਹਾਂ ਦੀ ਗੱਲ ਕੀਤੀ ਜਾਂਦੀ ਹੈ ਵੀ ਅੱਜ ਵੀ ਇਹ ਇਸ ਜਗ੍ਹਾ ਦੀ ਰਾਖੀ ਕਰਦੀਆਂ ਨੇ, ਕਿਤੇ ਨਾ ਕਿਤੇ ਵਾਕਈ ਬਾਈ ਸੱਚ ਲੱਗਦੀ ਹੈ ਚੀਜ਼।
ਇਹ ਹੰਡਰਡ ਪਰਸੈਂਟ ਸੱਚ ਹੈ, ਇਸ ਨੂੰ ਕਦੇ ਵੀ ਝੂਠ ਨਹੀਂ ਮੰਨਿਆ ਜਾ ਸਕਦਾ, ਕਿਉਂਕਿ ਅਸੀਂ ਛੋਟੇ ਹੁੰਦੇ ਜਿਸ ਵੇਲੇ ਇੱਧਰਲੀ ਸਾਈਡ ਡੰਗਰ ਚਾਰਨ ਆਇਆ ਕਰਦੇ ਸਨ ਤੇ ਸਾਨੂੰ ਬਹੁਤ ਸਾਰੇ ਵੀਰਾਂ ਨੇ ਕਹਿਣਾ ਕਿ ਜੋ ਹਲਟੀ ਵਾਲੀ ਜਗ੍ਹਾ ਆ, ਤੁਸੀਂ ਹਲਟੀ ਤੇ ਜਾ ਕੇ ਨਹੀਂ ਬਹਿਣਾ।
ਹੂੰ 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 ਨਹੀਂ ਬਹਿਣਾ। ਲਗਭਗ ਮੈਂ ਚਾਲੀ ਸਾਲਾਂ ਬਾਅਦ ਆਇਆ ਤੇ ਮੈਂ ਆਇਆ ਹੀ ਨਹੀਂ, ਪਹਿਲੀ ਵਾਰੀ ਆਇਆ ਇੱਥੇ ਇਸ ਜਗ੍ਹਾ ਤੇ।
ਤੇ ਅਸੀਂ ਉਹਨਾਂ ਨੂੰ ਪੁੱਛਣਾ ਵੀ ਅਸੀਂ ਹਲਟੀ ਵਾਲੀ ਜਗ੍ਹਾ ਤੇ ਕਿਉਂ ਨਹੀਂ ਬਹਿਣਾ, ਉਹਦੇ ਲਾਗੇ ਛੱਪੜ ਦੇ ਵਿੱਚ ਅਸੀਂ ਪਸ਼ੂ ਚਾਰਦੇ ਹਾਂ, ਉੱਥੇ ਪਾਣੀ ਪੀਣ ਜਾਂਦੇ ਆ ਡੰਗਰ, ਜੇ ਅਸੀਂ ਉਹਨਾਂ ਦੇ ਛਾਵੇਂ ਬਹਿ ਜਾਵਾਂਗੇ ਤਾਂ ਕੀ ਗੱਲ ਆ?
ਹੂੰ
ਤੇ ਬਜ਼ੁਰਗ ਕਿਹਾ ਕਰਦੇ ਸਨ ਕਿ ਨਹੀਂ, ਉਸ ਹਲਟੀ ਤੇ ਨਹੀਂ ਬਹਿਣਾ, ਉਸ ਹਲਟੀ ਜੋ ਹੈਗਾ ਉਹ ਫੱਕਰਾਂ ਦੀ ਹਲਟੀ ਹੈ, ਉਹ ਪੀਰਾਂ ਫਕੀਰਾਂ ਦੀ ਹਲਟੀ ਹੈ, ਉਹਦੇ ਉੱਤੇ ਉਹਨਾਂ ਪੈਗੰਬਰਾਂ ਦਾ ਵਾਸ ਹੈ, ਉਹ ਕਿਸੇ ਟਾਈਮ ਵੀ ਆ ਸਕਦੇ ਹਨ।
ਹੂੰ
ਇਸ ਕਰਕੇ ਤੁਸੀਂ ਨਿਆਣੇ ਹੋ, ਤੁਹਾਨੂੰ ਇਹਨਾਂ ਗੱਲਾਂ ਦਾ ਨਹੀਂ ਪਤਾ, ਤੁਸੀਂ ਇਹਨਾਂ ਚੀਜ਼ਾਂ ਤੋਂ ਬਚ ਕੇ ਰਹੋ।
ਨਹੀਂ ਪਤਾ। ਬਿਲਕੁਲ। ਤੇ thank you so much ਬਾਈ ਜੀ, ਕਿਉਂਕਿ ਬਾਈ ਨਾਲ ਸਾਡਾ ਸਫ਼ਰ ਹਮੇਸ਼ਾ ਜਾਰੀ ਰਹਿਣਾ, ਕਿਉਂਕਿ ਸਾਡੇ ਪਿੰਡ ਤਲਵਣ ਦੀਆਂ ਕੁਝ ਐਦਾਂ ਦੀਆਂ ਕਹਾਣੀਆਂ ਜਿਹੜੀਆਂ ਅਜੇ ਤੱਕ ਸਾਡੇ ਪਿੰਡ ਦੇ ਕੁਝ ਲੋਕਾਂ ਤੱਕ ਨਹੀਂ ਪਤਾ, ਸਾਨੂੰ ਤੱਕ ਨਹੀਂ ਪਤਾ ਸੀਗਾ, ਅਸੀਂ ਉਹਦੀ ਖੋਜ ਕੀਤੀ ਆ ਤੇ ਜਲਦੀ ਅਸੀਂ ਹਰੇਕ ਐਪੀਸੋਡ ਲੈ ਕੇ ਆ ਰਹੇ ਹਾਂ ਪਿੰਡ ਤਲਵਣ ਦੇ ਵਿੱਚ ਖਾਸ ਕਰਕੇ। ਤੇ ਨਹੀਂ ਦੇਖੀ, ਸਾਨੂੰ ਲੱਗਾ ਵੀ ਕੁਝ ਹੋਣਾ ਨਹੀਂ, ਪਰ ਨਹੀਂ, ਉਹ ਕਮਰਾ ਵੀ ਉਵੇਂ ਮੌਜੂਦ ਆ, ਉਹ ਜਿਹੜਾ ਆਪਣਾ ਖੂਹੀ ਆ ਉਹ ਵੀ ਹਜੇ ਵੀ ਮੌਜੂਦ ਹੈਗੀ ਆ। ਸਾਡੇ ਇੱਧਰ ਜਿਹੜੇ ਆਪਣੇ ਸਰਦਾਰ ਭਰਾਵਾਂ ਦੇ ਸਿਵੇ ਨੇ ਉਹ ਵੀ ਇਸ ਪਾਸੇ ਮੌਜੂਦ ਨੇ। ਤੇ ਅਸੀਂ ਹੁਣ ਸਾਡਾ ਪਿੰਡ ਦਾ ਸਫ਼ਰ ਹਮੇਸ਼ਾ ਜਾਰੀ ਰਹਿਣਾ ਤੇ ਰੂਪੀ ਭਾਜੀ ਹੁਣੀ ਸਾਡੇ ਨਾਲ ਰਹਿਣਗੇ ਜੀ।
ਇੱਕ ਗੁਰਪ੍ਰੀਤ ਜੀ, ਮੈਂ ਇੱਕ ਗੱਲ ਇਸ ਅੱਜ ਇੱਥੇ ਜ਼ਰੂਰ ਦੱਸ ਦੇਣੀ ਚਾਹੁੰਦਾ ਹਾਂ ਕਿ ਇਹ ਜੋ ਜਗ੍ਹਾ ਹੈ ਨਾ,
ਜੀ ਜੀ
ਇਹ ਤਕਰੀਬਨ ਛਿਆਹਠ ਫੁੱਟੀ ਛਿਆਹਠ ਫੁੱਟੀ ਜਰਨੈਲੀ ਸੜਕ ਉਸਦੇ ਬਿਲਕੁਲ ਨਾਲ ਲੱਗਦੀ ਹੈ।
ਹੂੰ ਅੱਛਾ
ਔਰ ਜੋ ਪੁਰਾਤਨ ਸੜਕ ਸੀ ਹੈ ਨਾ, ਜੋ ਇਸ ਤੋਂ ਆਪਾਂ ਉੱਤਰ ਵਾਲੀ ਸਾਈਡ ਨੂੰ ਦੇਖੀਏ ਤੇ ਇੱਕ ਬਹੁਤ ਵਧੀਆ ਰੋਜ਼ਾ ਹੈ, ਜਿਸ ਨੂੰ ਬਹੁਤ ਅੱਜ ਅਸੀਂ ਸਤਿਕਾਰ ਨਾਲ ਮੰਨਦੇ ਹਾਂ, ਜਿਸ ਨੂੰ ਮੀਆਂ ਸਾਹਿਬ ਕਿਹਾ ਜਾਂਦਾ ਹੈ।
ਹੂੰ ਹੂੰ ਅੱਛਾ।
ਮੀਆਂ ਸਾਹਿਬ ਦੇ ਨਾਲ ਦੀ ਇਹ ਜਗ੍ਹਾ ਦਾ ਰਸਤਾ ਆਉਂਦਾ ਸੀ, ਜੋ ਛਿਆਹਠ ਫੁੱਟੀ ਜਰਨੈਲੀ ਸੜਕ ਔਰ ਪਿੰਡ ਦੇ ਵਿੱਚ ਦੀ ਆਉਂਦੀ ਹੁੰਦੀ ਸੀ।
ਹੂੰ ਅੱਛਾ।
ਇਹ ਜੋ ਹਲਟੀ ਹੈ, ਇਹ ਜੋ ਕਬਰਾਂ ਸਨ, ਇਹ ਉਸ ਛਿਆਹਠ ਫੁੱਟੀ ਸੜਕ ਦੇ ਉੱਤੇ ਸਥਿਤ ਸਨ ਔਰ ਹਲਟੀ ਦੇ ਨਿਸ਼ਾਨ ਅੱਜ ਵੀ ਹਨ, ਉਹ ਖੂਹੀ ਅੱਜ ਵੀ ਹਨ।
ਕਿਆ ਬਾਤ। ਹੂੰ
ਸੋ ਅਸੀਂ ਇਹ ਬੇਨਤੀ ਕਰਨੀ ਚਾਹੁੰਦੇ ਹਾਂ ਕਿ ਇਹ ਜਿਸ ਵੀ ਜਗ੍ਹਾ ਤੇ ਸਾਡੇ ਪੁਰਾਤਨ ਵਿਰਸੇ ਹਨ, ਜੋ ਵੀ ਵੀਰ ਇਹਨਾਂ ਨੂੰ ਖੰਡਿਤ ਕਰਨਾ ਚਾਹੁੰਦਾ ਹੈ, ਸਾਡੀ ਹੱਥ ਜੋੜ ਕੇ ਬੇਨਤੀ ਹੈ ਵੀ ਜਿੱਥੇ ਜਿੱਥੇ ਵੀ ਕੋਈ ਪੁਰਾਤਨ ਵਿਰਸਾ ਹੈ ਉਸ ਨੂੰ ਖੰਡਿਤ ਨਾ ਕੀਤਾ ਜਾਵੇ।
ਬਿਲਕੁਲ, ਹੂੰ ਹੂੰ
ਅਸੀਂ ਇਸ ਦੀ ਇੱਕ ਸਰਕਾਰ ਨੂੰ ਵੀ ਪੁਰਜ਼ੋਰ ਅਪੀਲ ਕਰਾਂਗੇ ਕਿ ਸਾਡੇ ਵਿਰਸੇ ਨੂੰ ਸੰਭਾਲਣ ਦੇ ਲਈ ਆਪਣਾ ਸਹਿਯੋਗ ਦੇਣ ਔਰ ਜਿੱਥੇ ਜਿੱਥੇ ਵੀ ਸਾਡੇ ਪੁਰਾਣੇ ਵਿਰਸੇ ਦੇ ਬਾਰੇ ਕੋਈ ਥੰਮ੍ਹ ਹਨ ਜਾਂ ਕੋਈ ਨਿਸ਼ਾਨੀਆਂ ਹਨ, ਉਸ ਦੀ ਦੇਖ ਰੇਖ ਸਾਡੀ ਸਰਕਾਰ ਕਰੇ।
ਬਿਲਕੁਲ ਹੂੰ
ਅਸੀਂ ਇਹਨਾਂ ਸ਼ਬਦਾਂ ਦੇ ਨਾਲ ਆਪ ਜੀ ਦਾ ਔਰ Chankata Tv ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
Thank you so much, thank you so much ਭਾਜੀ। ਤੇ ਇਹ ਸਫ਼ਰ ਹਮੇਸ਼ਾ ਜਾਰੀ ਰਹੂਗਾ। ਜਿਵੇਂ ਬਾਈ ਹੁਣਾਂ ਨੇ ਇੱਕ ਰੋਜੇ ਦੀ ਗੱਲ ਕੀਤੀ ਆ, ਉਹਦਾ ਇਤਿਹਾਸ ਵੀ ਤੁਹਾਨੂੰ ਪ੍ਰੋਪਰ ਦੱਸਾਂਗੇ, ਪੂਰੇ ਤਲਵਣ ਪਿੰਡ ਦਾ ਇਤਿਹਾਸ ਦੱਸਾਂਗੇ, ਸੰਤਾਲੀ ਤੋਂ ਪਹਿਲਾਂ ਤੇ ਸੰਤਾਲੀ ਤੋਂ ਬਾਅਦ ਦੇ ਵਿੱਚ ਪਿੰਡ ਕਿਵੇਂ ਵਸ ਰਿਹਾ ਆ। ਤੇ ਇਸ ਕਰਕੇ ਹੁਣ ਤੁਸੀਂ ਸਾਡੇ ਨਾਲ ਬਣੇ ਰਹੋ। ਇਹ ਸਾਡਾ ਪਹਿਲਾ ਭਾਗ ਸੀਗਾ ਇਸ ਐਪੀਸੋਡ ਦਾ, ਤੇ ਹੁਣ ਲਗਾਤਾਰ ਜਿਹੜਾ ਨਿਰੰਤਰ ਐਪੀਸੋਡ ਜਾਰੀ ਰਹਿਣਗੇ। ਤੁਹਾਡੇ ਪਿੰਡ ਦੇ ਵਿੱਚ ਵੀ ਕੋਈ ਇਦਾਂ ਦਾ ਇਤਿਹਾਸ ਛੁਪਿਆ ਹੋਇਆ ਆ, ਕੋਈ ਪੁਰਾਣਾ ਟਾਈਮ ਦਾ ਇਤਿਹਾਸ ਹੈ ਜਿਹੜਾ ਤੁਸੀਂ ਅੱਜ ਤੱਕ ਆਪਣੇ ਲੋਕਾਂ ਨਾਲ ਸ਼ੇਅਰ ਨਹੀਂ ਕੀਤਾ, ਤੁਸੀਂ ਸਾਡੇ ਨਾਲ ਸ਼ੇਅਰ ਕਰ ਸਕਦੇ ਹੋ। ਅਸੀਂ ਉਹ ਜਿਹੜੀ ਗੱਲ ਆ ਸਾਰੇ ਦਰਸ਼ਕਾਂ ਸਾਹਮਣੇ ਰੱਖਾਂਗੇ ਤੇ ਤੁਸੀਂ ਸਾਡੇ ਨਾਲ ਸੰਪਰਕ ਵੀ ਕਰ ਸਕਦੇ ਹੋ। ਸਾਡੇ ਚੈਨਲ ਦੇ ਨੰਬਰ ਹਮੇਸ਼ਾ ਚੌਵੀ ਘੰਟੇ ਆਨ ਰਹਿੰਦੇ ਨੇ। ਤੇ ਤੁਸੀਂ ਹੁਣ ਕਰਨਾ ਕੀ ਆ, ਸਿਰਫ ਵੀਡੀਓ ਨੂੰ ਸ਼ੇਅਰ ਕਰ ਦਿਓ, ਚੈਨਲ ਸਬਸਕ੍ਰਾਈਬ ਕਰ ਲਿਓ ਤੇ ਸਾਨੂੰ ਸੁਝਾਅ ਜ਼ਰੂਰ ਦਿਓ ਵੀ ਤੁਹਾਨੂੰ ਸਾਡਾ ਪ੍ਰੋਗਰਾਮ ਕਿਵੇਂ ਲੱਗਾ।